Punjab Police ਨੇ ਲੱਖਾਂ ਰੁਪਏ ਨਾਲ ਫੜ ਲਏ ਆਰੋਪੀ, ਹਥਿਆਰ ਵੀ ਕਰ ਲਏ ਬਰਾਮਦ, ਹੋ ਗਏ ਵੱਡੇ ਖੁਲਾਸੇ। ਜੀ ਹਾਂ, Punjab Police ਨੇ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਛੇ ਲੱਖ ਰੁਪਈਆ ਕੈਸ਼ ਤੇ ਹਥਿਆਰ ਬਰਾਮਦ ਕੀਤੇ ਗਏ ਨੇ। ਇਹਨਾਂ ਆਰੋਪੀਆਂ ਦੀ ਗ੍ਰਿਫਤਾਰੀ ਹੋਈ ਹੈ। ਦਰਅਸਲ ਇਹਨਾਂ ਆਰੋਪੀਆਂ ਨੇ ਲੁੱਟ ਕੀਤੀ ਸੀ, ਇੱਕ ਕੰਪਨੀ ਦੇ ਵਰਕਰ ਦੇ ਕੋਲੋਂ ਲੁੱਟ ਕੀਤੀ ਸੀ, ਜੋ ਕਿ ਫਾਈਨਾਂਸ ਕੰਪਨੀ 'ਚ ਕੰਮ ਕਰਦਾ ਸੀ। ਨਕਦੀ ਇਕੱਠੀ ਕਰਕੇ ਲਿਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਇਹਨਾਂ ਨੇ ਘੇਰ ਕੇ ਅੱਠ ਲੱਖ ਤੋਂ ਵੱਧ ਦੀ ਨਕਦੀ ਖੋਹ ਲਈ ਸੀ। ਰਸਤੇ ਦੇ ਵਿੱਚ ਇਸ ਦੇ ਕੋਲੋਂ ਨਕਦੀ ਖੋਹ ਲਈ ਗਈ ਸੀ ਤਾਂ ਆਰੋਪੀ ਫਰਾਰ ਹੋ ਗਏ ਸਨ। ਤਾਂ ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤਾਂ ਇਹ ਵੱਡੇ ਖੁਲਾਸੇ ਹੋਏ ਨੇ ਕਿ ਇਹ ਆਰੋਪੀ ਵੀ ਉਸੇ ਕੰਪਨੀ ਦੇ ਵਿੱਚ ਪਹਿਲਾਂ ਕੰਮ ਕਰਦਾ ਸੀ ਤੇ ਆਪਣੇ ਸਾਥੀਆਂ ਨਾਲ ਮਿਲ ਕੇ ਇਸਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਨ੍ਹਾਂ ਨੂੰ ਕਿ ਹੁਣ ਗ੍ਰਿਫਤਾਰ ਕਰ ਲਿਆ ਹੈ। ਤੇ ਪੂਰਾ ਮਾਮਲਾ ਪਿੰਡ ਬਿਲਾਸਪੁਰ ਦੇ ਨੇੜੇ ਹੋਇਆ ਸੀ, ਜਿੱਥੇ ਮੋਟਰਸਾਈਕਲ ਤੇ ਸਵਾਰ ਹੋ, ਹੋ ਕੇ ਆਏ ਆਰੋਪੀ ਫਾਈਨਾਂਸ ਕੰਪਨੀ ਦੇ ਮੁਲਾਜ਼ਮ ਦੇ ਕੋਲੋਂ ਨਕਦੀ ਖੋਹ ਕੇ ਲੈ ਗਏ ਸੀ। ਤਾਂ ਹੁਣ ਪੁਲਿਸ ਨੇ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੇ ਕੋਲੋਂ ਛੇ ਲੱਖ ਦੀ ਨਕਦੀ ਤੇ ਹਥਿਆਰ ਬਰਾਮਦ ਕੀਤੇ ਨੇ। ਤਾਂ ਹੋਰ ਪੁਲਿਸ ਅਧਿਕਾਰੀ ਕੀ ਖੁਲਾਸੇ ਕਰ ਰਹੇ ਨੇ, ਉਹ ਵੀ ਸੁਣੋ।
ਰਾਤ ਨੂੰ ਐਲ ਐਂਡ ਟੀ ਕੰਪਨੀ 'ਚ ਲੜਕਾ ਇੱਕ ਗੌਤਮ ਕੰਮ ਕਰਦਾ ਸੀਗਾ। ਉਹ ਸ਼ਾਮ ਨੂੰ ਜਿਹੜੀ ਪੇਮੈਂਟ ਇਕੱਠੀ ਹੁੰਦੀ ਸੀ ਲੈ ਕੇ ਉਹ ਨੰਗਲਾ ਪਿੰਡ ਆਪਣੇ ਚਲੇ ਜਾਂਦਾ ਸੀ ਤੇ ਮਾਰਨਿੰਗ 'ਚ ਉਹ ਬੈਂਕੇ ਜਮ੍ਹਾਂ ਕਰਾਉਂਦਾ ਸੀ।
ਜੀ।
ਉਹ ਰੂਟੀਨ ਸੀ ਉਹਦਾ ਤੇ ਦਸ ਤਰੀਕ ਰਾਤ ਨੂੰ ਉਹ ਪੇਮੈਂਟ ਲੈ ਕੇ ਜਿਹੜਾ ਹੈ ਉਹ ਚਲੇ ਜਾ ਰਿਹਾ ਸੀਗਾ ਮੋਟਰਸਾਈਕਲ ਤੇ, ਤੇ ਦੋ ਬੰਦਿਆਂ ਨੇ ਉਹਦੇ ਸਿਰ 'ਚ ਦਾਤਰ ਤੇ ਬੇਸਬਾਲ ਮਾਰ ਕੇ ਉਹ ਉਹਦੇ ਕੋਲੋਂ ਉਹ ਜਿਹੜਾ ਬੈਗ ਸੀ ਕੈਸ਼ ਵਾਲਾ ਉਹ ਖੋਹ ਕੇ ਤੇ ਭੱਜ ਗਏ। ਅਸੀਂ ਕੇਸ ਰਜਿਸਟਰਡ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ। ਦੌਰਾਨ ਇਨਵੈਸਟੀਗੇਸ਼ਨ ਐਸਐਚਓ ਸਾਹਿਬ ਖੇੜੀ ਨੌਦ ਸਿੰਘ ਤੇ ਏਐਸਆਈ ਸਾਹਿਬ ਨਾਲ ਟੀਮ ਬਣਾ ਕੇ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਇੱਕ ਮਲਕੀਤ ਸਿੰਘ ਕੀਤੂ ਨਾਂ ਦਾ ਮੁੰਡਾ ਜਿਹੜਾ ਹੈ ਉਹ ਪਹਿਲਾਂ ਇੱਥੇ ਐਲ ਐਂਡ ਟੀ 'ਚ ਕੰਮ ਕਰਦਾ ਸੀ, ਉਹ ਛੱਡ ਕੇ ਚਲੇ ਗਿਆ ਸੀ। ਉਹਨੇ ਇਹ ਸਾਰੀ ਪਲੈਨਿੰਗ ਕਰਕੇ ਇਹ ਵਾਰਦਾਤ ਕੀਤੀ ਹੈ। ਇਹਨੇ ਆਪਣੇ ਨਾਲ ਇੱਕ ਸਤਨਾਮ ਸਿੰਘ ਤੇ ਇੱਕ ਦਵਿੰਦਰ ਸਿੰਘ, ਦੋ ਮੁੰਡੇ ਸੀ, ਇਹ ਵੀ ਫਿਰੋਜ਼ਪੁਰ ਦੇ ਆ। ਇਹ ਤਿੰਨੋਂ ਜਣੇ ਇੱਕ ਮੋਟਰਸਾਈਕਲ ਤੇ ਆਏ, ਆ ਕੇ ਇਹਨਾਂ ਨੇ ਵਾਰਦਾਤ ਕੀਤੀ। ਇਹ ਮਲਕੀਤ ਆਪ ਸਾਈਡ ਤੇ ਹੋ ਗਿਆ ਕਿਉਂਕਿ ਇਹਨੂੰ ਪਤਾ ਸੀ ਵੀ ਸ਼ਾਇਦ ਮੈਂ ਆਇਡੈਂਟੀਫਾਈ ਹੋ ਜਾਊਂਗਾ। ਨਾਲ ਦੇ ਬੰਦਿਆਂ ਨੇ ਦੋਨਾਂ ਨੇ ਵਾਰਦਾਤ ਕੀਤੀ ਹੈ ਤੇ ਇਹ ਮਲਕੀਤ ਬੱਸ 'ਚ ਬੈਠ ਕੇ ਵਾਪਸ ਚਲੇ ਗਿਆ। ਉਹ ਦੋਨੋਂ ਮੁੰਡੇ ਬੈਗ ਲੈ ਕੇ ਬਾਈ ਮੋਟਰਸਾਈਕਲ ਵਾਪਸ ਪਹੁੰਚ ਗਏ ਫਿਰੋਜ਼ਪੁਰ। ਉੱਥੇ ਜਾ ਕੇ ਇਹਨਾਂ ਨੇ ਆਪਸ ਵਿੱਚ ਪੈਸੇ ਡਿਵਾਈਡ ਕਰ ਲਏ। ਉਹਦੇ ਵਿੱਚੋਂ ਜਿਹੜੀ ਤਕਰੀਬਨ ਅੱਠ ਲੱਖ ਇਕਵੰਜਾ ਹਜ਼ਾਰ ਰੁਪਏ ਉਹਨਾਂ ਨੇ ਸਾਨੂੰ ਐਵੀਡੈਂਸ ਦਿੱਤੀ ਵੀ ਸਾਡੇ ਜਿਹੜੇ ਖੋਹ ਹੋਏ ਸੀ। ਵੈਸੇ ਉਹ ਤਕਰੀਬਨ ਨੌ ਲੱਖ ਕਹਿੰਦੇ ਸੀ, ਲੇਕਿਨ ਜੋ ਉਹਨਾਂ ਨੇ ਰਿਕਾਰਡ ਦਿੱਤਾ ਉਹ ਅੱਠ ਇਕਵੰਜਾ ਦਾ ਸੀ। ਉਹਦੇ ਵਿੱਚੋਂ ਅਸੀਂ ਛੇ ਲੱਖ ਕੈਸ਼ ਜਿਹੜਾ ਰਿਕਵਰ ਕਰ ਲਿਆ ਇਹਨਾਂ ਕੋਲੋਂ, ਤਿੰਨਾਂ ਕੋਲੋਂ, ਤੇ ਸਤਾਰਾਂ ਹਜ਼ਾਰ ਰੁਪਏ ਦਾ ਇਹਨੇ ਸਤਨਾਮ ਨੇ ਇੱਕ ਮੋਬਾਈਲ ਖਰੀਦਿਆ ਸੀ ਉੱਥੇ ਆਈਫੋਨ ਐਕਸ ਆਰ, ਉਹ ਜਿਹੜਾ ਉਹ ਰਿਕਵਰ ਕਰ ਲਿਆ।
ਹਾਂਜੀ।
ਇੱਕ ਦਾਤਰ ਪਲੱਸ ਜਿਹੜਾ ਇੱਕ ਬੇਸਬਾਲ ਜਿਹਦੇ ਨਾਲ ਇਹਨਾਂ ਨੇ ਵਾਰਦਾਤ ਕੀਤੀ ਸੀ ਉਹ ਰਿਕਵਰ ਕਰ ਲਏ। ਤੇ ਜਿਹੜਾ ਇਹ ਦਵਿੰਦਰ ਸਿੰਘ ਹੈ, ਬਾਕੀ ਪੈਸੇ ਇਹਨੇ ਆਪਣੇ ਫਾਦਰ ਨੂੰ ਦੇ ਦਿੱਤੇ ਸੀਗੇ।
ਸਤਨਾਮ।
ਸੌਰੀ, ਹਾਂ ਸਤਨਾਮ, ਸੌਰੀ, ਸਤਨਾਮ ਸਿੰਘ ਨੇ ਜਿਹੜੇ ਪੈਸੇ ਆਪਣੇ ਫਾਦਰ ਨੂੰ ਦੇ ਦਿੱਤੇ ਸੀਗੇ ਤੇ ਉਹ ਅਸੀਂ ਰੇਡ ਕੀਤੀ ਸੀ, ਉਹ ਘਰ ਨੂੰ ਤਾਲਾ ਲਾ ਕੇ ਜਿਹੜਾ ਉਹ ਭੱਜੇ ਹੋਏ ਆ।
ਸਤਨਾਮ ਨੇ।
ਉਹ ਮੋਟਰਸਾਈਕਲ ਤੇ ਜਿਹੜੇ ਬਾਕੀ ਪੈਸੇ ਹੈ ਉਹ ਸਤਨਾਮ ਸਿੰਘ ਦੇ ਫਾਦਰ ਕੋਲ ਹੈਗੇ। ਅਗਰ ਉਹ ਰਿਕਵਰੀ ਹੋ ਜਾਂਦੀ ਹੈ ਤੇ ਵੈਲ ਐਂਡ ਗੁੱਡ, ਨਹੀਂ ਤਾਂ ਅਸੀਂ ਉਹਨੂੰ ਨਾਮਜ਼ਦ ਕਰਕੇ ਦੋਸ਼ੀ, ਕਿਉਂਕਿ ਚੋਰੀ ਦਾ ਸਮਾਨ ਰੱਖਣਾ ਵੀ ਜੁਰਮ ਹੈ ਤੇ ਜਿਹੜਾ ਖੋਹ ਹੋਈ ਹੈ ਉਹਦੇ ਵਿੱਚ ਜਿਹੜਾ ਮੋਟਰਸਾਈਕਲ ਯੂਜ਼ ਕੀਤਾ ਉਹ ਵੀ ਉਹਦੇ ਕੋਲ ਹੈ, ਤੇ ਅਸੀਂ ਉਹਨੂੰ ਨੋਮੀਨੇਟ ਕਰਕੇ ਤੇ ਉਹਨੂੰ ਵੀ ਅਰੈਸਟ ਪਾਵਾਂਗੇ। ਤੇ ਇਹ ਜਿਹੜੀ ਖੇੜੀ ਨੌਧ ਸਿੰਘ ਦੀ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ, ਕਿਉਂਕਿ ਬਿਲਕੁਲ ਬਲਾਈਂਡ ਇਹ ਰਾਤ ਦੀ ਵਾਰਦਾਤ ਸੀ, ਉਹਦੇ ਵਿੱਚੋਂ ਤਕਰੀਬਨ ਅਸੀਂ ਸੱਤਰ ਪਰਸੈਂਟ ਦੇ ਕਰੀਬ ਰਿਕਵਰੀ ਕਰ ਚੁੱਕੇ ਹਾਂ।
ਤੇ ਵਾਰਦਾਤ ਇਹ ਕਿਸ ਜਗ੍ਹਾ ਤੇ ਹੋਈ ਸੀ ਜੀ, ਕਿਹੜੀ ਤਰੀਕ?
ਇਹ ਇੱਥੋਂ ਨੰਗਲਾਂ ਨੂੰ ਜਾਂਦੇ ਜਦੋਂ ਖੇੜੀ ਤੋਂ ਦਸ ਤਰੀਕ ਰਾਤ ਨੂੰ।
ਹੂੰ। ਇਹ ਬੰਦਾ ਜਿਹੜਾ ਮੇਨ ਅਕਿਊਜ਼ਡ ਸੀ, ਇਹ ਬੰਦਾ ਉਹਦੇ ਨਾਲ ਕਿਵੇਂ ਤਾਰਾਂ ਜੁੜਦੀਆਂ ਸੀ ਬੰਦੇ ਨਾਲ ਜਿਹਦੀ ਪੈਸ- ਪੈਸੇ ਸੀ, ਜਿਹਦੀ ਪੇਮੈਂਟ ਸੀ?
ਨਹੀਂ, ਇਹ ਦੋਨੋਂ ਉੱਥੇ ਪਹਿਲਾਂ, ਉਹ ਇਹ ਮੁੰਡਾ ਜਿਹੜਾ ਮਲਕੀਤ ਕੀਤੂ ਹੈ, ਇਹ ਉੱਥੇ ਕੰਮ ਕਰਦਾ ਰਿਹਾ ਐਲ ਐਂਡ ਟੀ ਚ ਪਹਿਲਾਂ ਕਲੈਕਸ਼ਨ ਦਾ, ਉਹ ਤੋਂ ਬਾਅਦ ਚ ਛੱਡ ਕੇ ਚਲੇ ਗਿਆ।
ਹੂੰ।
ਇਹਨੂੰ ਪਤਾ ਸੀ ਵੀ ਉਹ ਬੰਦਾ ਜਿਹੜਾ ਹੈ ਰਾਤ ਨੂੰ ਪੇਮੈਂਟ ਲੈ ਕੇ ਜੇ ਜੇ ਲੇਟ ਹੋ ਗਏ ਮੰਨ ਲਓ ਤੇ ਉਹ ਬੈਂਕ ਤਾਂ ਬੰਦ ਹੋ ਜਾਂਦਾ, ਤੇ ਉਹ ਜਿਹੜੀ ਉਹ ਉਹ ਤੋਂ ਬਾਅਦ ਦੀ ਪੇਮੈਂਟ ਹੈ ਲੇਟ ਆਵਰਸ ਦੀ, ਉਹ ਘਰੇ ਲੈ ਕੇ ਜਾਂਦਾ, ਇਹਨੂੰ ਪਤਾ ਸੀ।
ਹਾਂਜੀ। ਅੱਛਾ ਜੀ।
ਸਰ, ਐਲ ਐਨ ਟੀ ਕੀ ਹੈ ਜੀ?
ਇਹਨੇ
ਫਾਈਨੈਂਸ ਕੰਪਨੀ ਕੀ ਹੈ ਜੀ?
ਹਾਂਜੀ, ਐਲ ਐਂਡ ਟੀ ਫਾਈਨਾਂਸ ਹੈ ਇਹ। ਮਤਲਬ ਕਿਸ਼ਤਾਂ ਇਕੱਠੀਆਂ ਜਿੱਦਾਂ ਕਹੀਏ ਆਪਾਂ ਵੀ ਪੇਮੈਂਟ ਦੇਤੀ, ਉਹ ਤੋਂ ਬਾਅਦ 'ਚ ਪੈਸੇ ਇਕੱਠੇ ਕਰਨੇ, ਉਹਦੇ ਲਈ ਬੰਦੇ ਉਹਨਾਂ ਨੇ ਰੱਖੇ ਸੀ। ਇਹ ਵੀ ਜਿਹੜਾ ਮਲਕੀਤ ਵੀ, ਇਹ ਵੀ ਪੇਮੈਂਟ ਇਕੱਠੀ ਕਰਦਾ ਹੁੰਦਾ ਸੀ ਪਹਿਲਾਂ।
ਇੱਥੇ ਮੰਡੀ 'ਚ ਦਫ਼ਤਰ ਹੈ ਇਹਨਾਂ ਦਾ ਜੀ?
ਹਾਂਜੀ, ਕਮਾਣੋ ਦਫ਼ਤਰ।
ਇਹਨਾਂ ਤੋਂ ਪਹਿਲਾਂ ਕਿਸੇ ਤੇ ਮੁਕੱਦਮਾ ਤਾਂ ਨਹੀਂ ਕਿਸੇ ਤਰ੍ਹਾਂ ਦਾ ਦਰਜ ਹੈ ਕੋਈ,
ਨਹੀਂ ਜੀ, ਫਿਲਹਾਲ ਨਹੀਂ ਇਹੋ ਜਿਹੀ ਕੋਈ ਗੱਲਬਾਤ ਇਹਨਾਂ ਦੀ।
ਜਾਂ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਰਿਹਾ ਹੋਵੇ ਜੀ ਕੋਈ?
ਨਹੀਂ ਨਹੀਂ ਨਹੀਂ।
ਹੁਣ ਰਿਕਵਰ ਕਰਨ ਤੋਂ ਕਿਹੜੀ ਚੀਜ਼ ਰਹਿ ਗਈ ਜੀ, ਪੈਸੇ ਕਿੰਨੇ ਰਹਿ ਗਏ?
ਹੁਣ ਸਿਰਫ ਇੱਕ ਮੋਟਰਸਾਈਕਲ ਰਹਿ ਗਿਆ ਤੇ ਜਿਹੜੀ ਬਕਾਇਆ ਪੇਮੈਂਟ ਹੈ ਉਹ ਰਹਿ ਗਈ।
ਮਨਸ਼ਾ ਕੀ ਸੀਗੀ ਜੀ ਲੁੱਟ ਕਰਨ ਦੀ ਇਹਨਾਂ ਦੀ?
ਬਸ ਪੈਸੇ ਚਾਹੀਦੇ ਸੀ ਤੇ ਇਹਨੇ ਮਲਕੀਤ ਨੇ ਉਹਨਾਂ ਨੂੰ ਕਿਹਾ ਵੀ ਆਪਾਂ ਹਿੱਸਾ ਪਾ ਲਾਂਗੇ, ਜੋ ਵੀ ਮਿਲੂਗਾ, ਉਹ ਹਿੱਸੇ ਪਾ ਲਏ ਸੀ ਇਹਨਾਂ ਨੇ। ਤੇ ਉਹਦੇ ਵਿੱਚੋਂ ਬਾਕੀਆਂ ਤੋਂ ਤਕਰੀਬਨ ਸਾਰੀ ਮਲਕੀਤ ਤੋਂ ਵੀ ਤੇ ਇਹਨਾਂ ਤੋਂ ਰਿਕਵਰੀ ਹੋ ਗਈ ਹੈ। ਸਤਨਾਮ ਦੇ ਜਿਹੜੇ ਫਾਦਰ ਹੈ, ਉਹ ਪੈਸੇ ਪਲੱਸ ਜਿਹੜਾ ਮੋ- ਉਹ ਮੋਟਰਸਾਈਕਲ ਹੈ, ਉਹ ਉਹਨਾਂ ਤੋਂ ਰਿਕਵਰ ਕਰਨਾ ਚਾਹੁੰਦਾ।
ਇਹਨਾਂ 'ਚ ਕੋਈ ਐਡਿਕਟਡ ਤਾਂ ਨਹੀਂ ਹੈ ਜੀ?
ਨਹੀਂ।